अस्सलाम वालेकुम। मैं अपने IG साहब से, अपने DPO साहब से रिक्वेस्ट करता हूँ कि मुझे यहाँ से बचाएं। अब मैं अपने घर वालों से भी अपील करता हूँ, मेरी जान छुड़वाएं यहाँ से।
ਅੱਜ ਆਪਾਂ ਗੱਲ ਕਰਾਂਗੇ ਆਪਣੇ ਪੜੋਸੀ ਮੁਲਕ Pakistan ਬਾਰੇ, ਉੱਥੋਂ ਦੀ ਪੁਲਿਸ ਬਾਰੇ। Pakistan ਦੀ ਪੁਲਿਸ ਦੇ ਇੰਨੇ ਮਾੜੇ ਹਾਲਾਤ ਹੈ, ਤੁਸੀਂ ਵੇਖ ਲਓ ਵੀ ਕਦੇ ਤਾਂ ਉਹਨੂੰ Pakistan ਦੀ army ਕੁੱਟ ਜਾਂਦੀ ਹੈ, ਕਦੇ ਉੱਥੋਂ ਦੇ ਡਾਕੂ ਹੈ ਕੱਚੇ ਦੇ, ਕਦੇ ਉਹਨੂੰ ਉਹ ਫੜ ਲੈਂਦੇ ਆ। ਸਭ ਤੋਂ ਪਹਿਲਾਂ ਤੁਸੀਂ ਆਹ video ਵੇਖੋ ਧਿਆਨ ਨਾਲ।
अस्सलाम वालेकुम। मैं अपने IG साहब से, अपने DPO साहब से रिक्वेस्ट करता हूँ कि मुझे यहाँ से बचाएं। अब मैं अपने घर वालों से भी अपील करता हूँ, मेरी जान छुड़वाएं यहाँ से। 12 बंदे गए हैं, ये 5 बजे तक का कह रहे हैं, अगर इनके मुतालबे पूरे ना किए गए तो ये मुझे देंगे। मैं वज़ीर आला Punjab मरियम नवाज साहबा से और शहबाज शरीफ साहब से रिक्वेस्ट करता हूँ कि मेरी जान छुड़वाएं। मैं इधर बहुत परेशान हूँ, मार देंगे मुझे, अल्लाह का वास्ता है।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖਣ ਜੀ। ਤੇ video ਤੁਸੀਂ ਦੇਖ ਹੀ ਲਈ ਹੋਣੀ ਹੈ, ਤੇ video ਹੈਗੀ ਹੈ ਜੀ ਇਹ ਆਪਣੇ ਪੜੋਸੀ ਮੁਲਕ Pakistan ਦੀ। ਤੇ ਜੋ ਮੁੰਡਾ ਨੌਜਵਾਨ ਮੰਜੇ 'ਤੇ ਬੈਠਾ ਸੰਗਲ ਨਾਲ ਬੰਨ੍ਹਿਆ ਹੋਇਆ, ਉਹ ਹੈਗਾ ਜੀ ਪਾਕਿਸਤਾਨੀ ਪੁਲਿਸ ਦਾ ਮੁਲਾਜ਼ਮ। ਤੇ ਹੁਣ ਮੈਂ ਤੁਹਾਨੂੰ ਗੱਲ ਦੱਸਦਾ ਵੀ ਇਹ ਕੀ ਆਖੀ ਜਾਂਦਾ ਕੀ ਨਹੀਂ। ਅਸਲ ਐਂ ਆ ਵੀ Pakistan ਦੇ ਵਿੱਚ ਨਾ ਇੱਕ ਇਲਾਕਾ ਹੈ ਕੱਚੇ ਦਾ, ਉਹ ਹੈਗਾ ਸਿੰਧ ਕੋਲੇ, ਤੇ ਉੱਥੇ ਡਾਕੂ ਰਹਿੰਦੇ ਅੱਜ ਵੀ, ਤੇ ਉਹ ਬਹੁਤ ਟਾਈਮ ਦੇ ਹੈ, ਤੇ ਮਤਲਬ ਉਹਨਾਂ ਦਾ ਪੂਰਾ ਦਬਦਬਾ ਸਾਰੇ Pakistan ਦੇ ਵਿੱਚ। ਅਕਸਰ ਹੀ ਤੁਹਾਨੂੰ ਆਸਾਨੀ ਨਾਲ ਹੀ ਨੈੱਟ 'ਤੇ video ਦੇਖਣ ਨੂੰ ਮਿਲ ਜਾਣਗੀਆਂ, ਤੁਸੀਂ ਭਾਵੇਂ ਕੱਚੇ ਡਾਕੂ ਭਰ ਲਿਓ। ਸਭ ਤੋਂ ਵੱਡੀ ਗੱਲ, ਉਹਨਾਂ ਨੇ ਮਤਲਬ ਪਰਸੋਂ ਚੌਥੇ ਆਪਦਾ YouTube channel ਵੀ ਬਣਾਇਆ, ਤੇ ਉਹਨਾਂ ਨੇ ਆਪ video ਪਾ ਕੇ ਆਖਿਆ ਵੀ ਸਾਡਾ ਚੈਨਲ ਆ ਜਿਹੜਾ ਸਬਸਕ੍ਰਾਈਬ ਕਰੋ, ਵੇਖ ਲਓ ਤੁਸੀਂ। ਤੇ ਉਹਨਾਂ ਦਾ ਪਤਾ ਨਹੀਂ ਕੀ ਰੌਲਾ ਹੋਇਆ ਜੀ ਪੁਲਿਸ ਨਾਲ, ਉਹਨਾਂ ਨੇ ਮਤਲਬ ਪੁਲਿਸ ਦੇ ਕਾਫੀ ਬੰਦੇ ਚੱਕ ਲਏ। ਤੇ video ਵਿੱਚ ਮੁੰਡਾ ਹੀ ਆਖੀ ਜਾਂਦਾ, ਜਿਹੜੀ Punjab ਦੀ CM ਹੈ ਉੱਥੋਂ ਦੇ ਲਹਿੰਦੇ Punjab ਦੀ ਮਰੀਅਮ ਨਵਾਜ਼, ਉਹਨੂੰ ਤੇ IG ਸਾਹਿਬ ਨੂੰ ਵੀ ਮੇਰਾ ਹੱਲ ਕਰੋ, ਵੀ ਮੈਨੂੰ ਵੀ ਇਹਨਾਂ ਤੋਂ ਬਚਾਓ ਕਿਸੇ ਤਰੀਕੇ ਨਾਲ। ਤੇ ਆਪਦੇ ਪਰਿਵਾਰ ਨੂੰ ਅਪੀਲ ਕਰੀ ਜਾਂਦਾ ਵੀ ਜਿਵੇਂ ਮਰਜ਼ੀ ਕਰੋ, ਵੀ ਇਹਨਾਂ ਨੇ ਪਹਿਲਾਂ 12 ਬੰਦਿਆਂ ਨੂੰ ਗੱਡੀ ਚਾੜ੍ਹਤਾ ਤੇ ਮੈਨੂੰ 5 ਵਜੇ ਤੱਕ ਦਾ ਟਾਈਮ ਦਿੱਤਾ, ਤੇ ਉਹ ਤੋਂ video ਪਵਾਈ ਹੈ।
ਹੁਣ ਤੁਸੀਂ ਵੇਖ ਲਓ ਵੀ ਕੀ ਹਾਲਾਤ ਹੋਏ ਪਏ ਆ ਉੱਥੋਂ ਦੀ ਪੁਲਿਸ ਦੇ। ਇਹ ਨੌਜਵਾਨ ਪੁਲਿਸ 'ਚ ਹੈ ਤੇ ਇਹਨਾਂ ਦਾ ਹੁਣ ਪੁਲਿਸ ਨਾਲ ਕੀ ਰੌਲਾ ਕੀ ਨਹੀਂ। ਤੇ ਬਾਕੀ ਪਤਾ ਨਹੀਂ ਕਿਉਂ ਉੱਥੋਂ ਦੀ ਪੁਲਿਸ ਤੋਂ ਜਾਂ army ਤੋਂ ਜਿਹੜੇ ਕੱਚੇ ਦੇ ਡਾਕੂ ਆ ਇਹ ਕੰਟਰੋਲ ਕਿਉਂ ਨਹੀਂ ਹੋਏ, ਸਮਝ ਨਹੀਂ ਆਉਂਦੀ ਇਸ ਕਹਾਣੀ ਦੀ। ਹੁਣ ਤੁਸੀਂ ਵੇਖ ਲਓ ਜਿਹੜੇ ਦੇਸ਼ ਦੀ ਪੁਲਿਸ ਹੀ ਨਹੀਂ ਸੇਫ, ਉੱਥੇ ਆਮ ਬੰਦਾ ਕੀ ਸੇਫ ਹੋਊਗਾ। ਬਾਕੀ ਜਿਹੜੇ ਕੱਚੇ ਦੇ ਡਾਕੂ ਆ ਨਾ, ਇਹਨਾਂ ਦੀ ਮਤਲਬ ਇੰਟਰਵਿਊ ਲੈਣ ਗਏ ਕਈ ਪੱਤਰਕਾਰ, ਉਹ ਦੱਸਦੇ ਆ। ਬਾਕੀ ਸੋਸ਼ਲ ਮੀਡੀਆ ਜ਼ਮਾਨਾ ਆਪ ਹੀ ਨੈੱਟ 'ਤੇ ਪਾ ਦਿੰਦੇ ਆ ਵੀ ਸਾਡੀ ਪਾਕਿਸਤਾਨੀ army ਨਾਲ ਵੀ ਸਾਨੂੰ ਬੰਦੇ ਜਾਣਦੇ, ਉਹਦੇ ਵਿੱਚ army ਦੇ ਵਿੱਚ ਉਹਦੇ ਨਾਲ ਸੈਟਿੰਗ ਹੈ, ਵੀ ਸਾਡੀ ਜਿਹੜੀ ਇੱਥੋਂ ਦੀ ਪੁਲਿਸ ਆ ਪਾਕਿਸਤਾਨ ਦੀ ਉਹਦੇ ਨਾਲ ਵੀ ਸੈਟਿੰਗ ਹੈ। ਇੱਥੋਂ ਤੱਕ ਕਿ ਇੰਟਰਵਿਊਆਂ ਦੇ ਵਿੱਚ ਐਂ ਵੀ ਦੱਸਿਆ ਹੋਇਆ ਵੀ ਸਾਨੂੰ ਜਿਹੜਾ ਅਸਲਾ ਪ੍ਰੋਵਾਈਡ ਹੁੰਦਾ ਉਹ ਇੱਥੋਂ ਦੀ ਪੁਲਿਸ ਹੀ ਦਿੰਦੀ ਹੈ, ਮਤਲਬ ਸਾਡੀ ਪੁਲਿਸ ਨਾਲ ਸੈਟਿੰਗ ਹੈ, ਦੇਖ ਲਓ ਤੁਸੀਂ। ਅਤੇ ਬਾਕੀ ਸਭ ਤੋਂ ਵੱਡੀ ਗੱਲ ਐਂ ਆ ਵੀ ਜਿਹੜਾ ਉਹਨਾਂ ਕੋਲ ਅਸਲਾ ਹੈ ਉਹ ਪੁਲਿਸ ਨਾਲੋਂ ਵੀ ਚੰਗਾ ਹੈ, ਬਾਹਲਾ ਕੁਛ ਰੱਖੀ ਬੈਠੇ ਆ ਉਹ। ਅਤੇ ਬਾਕੀ ਉਹ ਕਹਿੰਦੇ ਜੇ ਤੁਸੀਂ ਸਾਡੇ ਏਰੀਏ 'ਚ ਆਉਣਾ ਤਾਂ ਜੇ ਅਸੀਂ ਫੜ ਲੈਂਦੇ ਹਾਂ ਵੀ ਆਪਦੇ ਘਰੇ ਪਹਿਲਾਂ ਹੀ ਕੋਈ ਕਰੋੜ ਰੁਪਈਆ ਰੱਖ ਕੇ ਜਾਓ ਵੀ ਅਸੀਂ ਤੁਹਾਨੂੰ ਫੜ ਲਾਂਗੇ, ਕਿਡਨੈਪ ਕਰਾਂਗੇ, ਉਦੋਂ ਬਾਅਦ 'ਚ ਤੁਹਾਡੇ ਘਰ ਦਾ ਤੋਂ ਉਨੇ ਰੁਪਏ ਲਵਾਂਗੇ, ਤੁਹਾਨੂੰ ਫੇਰ ਛੱਡਾਂਗੇ। ਇਹੋ ਜਿਹਾ ਕੁਛ ਕਰਦੇ ਉੱਥੋਂ ਦੇ। ਅਤੇ ਐਂ ਇੱਕ ਘਟਨਾ ਜਿਹੜੀ army ਨੇ ਕਰੀ ਸੀ Punjab ਪੁਲਿਸ ਨਾਲ, ਬਹਾਵਲ ਨਗਰ ਆ ਉੱਥੇ ਪਾਕਿਸਤਾਨ ਦੇ ਵਿੱਚ, ਉਹ ਲਹਿੰਦੇ Punjab 'ਚ ਪੈਂਦਾ। ਅਤੇ ਉੱਥੋਂ ਦੀ ਪੁਲਿਸ ਨਾ ਮਤਲਬ ਕਿਸੇ ਦੇ ਘਰੇ ਜਾ ਵੜਦੀ ਹੈ, ਉਹਨਾਂ ਦੇ ਘਰੇ ਜਾ ਕੇ ਮਤਲਬ ਉਹਨਾਂ ਦੇ ਪਰਿਵਾਰ ਨੂੰ ਤੰਗ ਕਰਦੀ ਹੈ ਅਤੇ ਤਲਾਸ਼ੀਆਂ ਲੈਂਦੀ ਹੈ ਵੀ ਬਿਨਾਂ ਮਤਲਬ ਤੋਂ, ਉਹਨਾਂ ਦੀ ਗਲਤੀ ਵੀ ਕੋਈ ਨਹੀਂ ਸੀ, SHO ਨਾਲ ਹੁੰਦਾ। ਅਤੇ ਚਲੋ ਜੀ ਇੰਨਾ ਕੁਛ ਕਰ ਕਰਾ ਕੇ ਗਲਤ ਬਲਤ ਬੋਲਦੀ ਹੈ, ਪੁਲਿਸ ਵਾਪਸ ਆ ਜਾਂਦੀ ਥਾਣੇ ਅਤੇ ਉਹਨਾਂ ਦਾ ਮੁੰਡਾ ਘਰੇ ਆਉਂਦਾ। ਮੁੰਡਾ ਉਹਨਾਂ ਦਾ ਨਾ ਅਸਲ ਹੁੰਦਾ ਪਾਕਿਸਤਾਨ army 'ਚ ਅਤੇ ਉਹ ਛੁੱਟੀ 'ਤੇ ਆਇਆ ਹੁੰਦਾ। ਅਤੇ ਜਦੋਂ ਉਹ ਛੁੱਟੀ 'ਤੇ ਆਇਆ ਤੇ ਨਾਲ ਆਪਦੇ ਯਾਰ ਦੋਸਤ ਵੀ ਉਹਦੇ ਆਏ ਹੋਣੇ ਆ, ਮਤਲਬ ਕਾਫੀ ਜਣੇ ਇਕੱਠੇ ਹੋ ਕੇ ਜਦੋਂ ਇਕੱਠੇ ਹੁੰਦੇ ਆ ਤਾਂ ਗੱਲਬਾਤ ਹੁੰਦੀ ਹੈ ਵੀ ਸਾਡੇ ਘਰੇ ਐਂ ਕਰਕੇ ਵੀ ਪੁਲਿਸ ਨੇ ਗਲਤ ਕਰਿਆ ਪਰਿਵਾਰ ਨਾਲ, ਮਾੜਾ ਚੰਗਾ ਬੋਲਿਆ ਵੀ ਜਲੀਲ ਕਰਿਆ। ਅਤੇ ਸਾਰੇ ਨੌਜਵਾਨ ਇਕੱਠੇ ਹੋ ਕੇ ਪੁਲਿਸ ਸਟੇਸ਼ਨ ਦੇ ਉੱਤੇ ਹਮਲਾ ਕਰ ਦਿੰਦੇ ਆ। ਅਤੇ ਉਹ video ਨੈੱਟ 'ਤੇ ਵਾਧੂ ਪਈਆਂ, ਤੁਸੀਂ ਭਰ ਲਿਓ, Pakistan army versus Punjab police Pakistan, ਲਹਿੰਦੇ Punjab ਦੀ ਪੁਲਿਸ, ਬਹਾਵਲ ਨਗਰ ਭਰ ਲਿਓ ਜਾਂ। ਅਤੇ ਫਿਰ ਜੀ ਉਹ ਜਾ ਵੜਦੇ ਆ ਥਾਣੇ 'ਚ ਅਤੇ ਇੰਨਾ ਭੰਨਦੇ ਇੰਨਾ ਭੰਨਦੇ, ਗੱਲਾਂ ਹੀ ਛੱਡ ਦਿਓ, ਭਜਾ ਭਜਾ ਕੇ ਕੁੱਟਦੇ ਆ। ਅਤੇ ਜਿਹੜਾ SHO ਸੀ ਉਹਦੇ ਤੋਂ ਤਾਂ ਘੰਟਾ ਦੰਦ ਬੈਠ ਕੇ ਕਢਾਈ ਜਾਂਦੇ ਆ, ਮੁਰਗਾ ਬਣਾ ਲੈਂਦੇ ਆ, ਬੜਾ ਕੁਛ ਹੈ। ਨੈੱਟ 'ਤੇ video ਉਵੇਂ ਪਈਆਂ ਸਾਰੀਆਂ, ਤੁਸੀਂ ਚੈੱਕ ਕਰ ਲਿਓ, ਤੁਹਾਨੂੰ ਮਿਲ ਜਾਣਗੀਆਂ ਹੁਣੀ। ਅਤੇ ਜਿਵੇਂ ਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਅਤੇ ਕੁਛ ਸਮੇਂ ਦੇ ਵਿੱਚ ਵੀ video ਸਾਰੇ ਪਾਕਿਸਤਾਨ ਦੇ ਵਿੱਚ ਫੈਲ ਜਾਂਦੀਆਂ ਹੈਗੀਆਂ। ਅਤੇ ਪੁਲਿਸ ਦਾ ਬਹੁਤ ਬੇਇੱਜ਼ਤੀ ਹੁੰਦੀ ਪੁਲਿਸ ਦੀ ਜਦੋਂ ਇਹੋ ਜਿਹੀ ਗੱਲ ਫਿਰ ਬਾਹਰ ਆਵੇ। ਹੁਣ ਰੌਲਾ ਐਂ ਆ ਵੀ ਉੱਥੇ ਤੁਹਾਨੂੰ ਪਤਾ ਹੀ ਹੈ ਮਿਲਟਰੀ ਰਾਜ ਹੈ, ਊਂ ਤਾਂ ਕੰਮ ਬਣਦਾ ਹੀ ਨਹੀਂ ਉੱਥੇ, ਚੱਲਦੀ ਉੱਥੇ army ਦੀ ਹੈ।
ਤੇ ਫਿਰ ਜੀ ਰੌਲਾ ਬਹੁਤ ਪਾਉਂਦੇ police ਵਾਲੇ ਵੀ ਸਾਨੂੰ ਇਨਸਾਫ ਦਿਵਾਇਆ ਜਾਵੇ, ਹਾਲਾਂਕਿ ਗਲਤੀ police ਵਾਲਿਆਂ ਦੀ ਸੀ ਪਹਿਲਾਂ। ਤੇ ਉਦੋਂ ਬਾਅਦ ਜਿਹੜੇ ਕਈ police ਵਾਲੇ ਆ ਉਹ ਤਾਂ ਅਸਤੀਫੇ ਵੀ ਦੇ ਦਿੰਦੇ ਆ ਵੀ ਸਾਡੀ ਆਈ ਜੀ ਸਾਹਿਬ ਨੇ ਜਾਂ ਵੀ ਮਤਲਬ police ਨੇ ਕਾਰਵਾਈ ਕਰਨੀ ਸੀ ਮਿਲਟਰੀ ਦੇ ਬੰਦਿਆਂ 'ਤੇ, ਹੋਈ ਨਹੀਂ। ਰੌਲਾ ਰੂਲਾ ਪਾਉਂਦੇ ਆ, ਕੁਛ ਨਹੀਂ ਵੱਟਿਆ ਜਾਂਦਾ ਬਈ। ਤੇ ਕੁੱਟਿਆ ਉਹਨਾਂ ਨੇ ਬਹੁਤ ਭੈੜਾ ਸੀ, ਮਤਲਬ ਉਵੇਂ ਸਾਰਾ ਕੁਝ ਨਿਕਲਿਆ ਸੀ ਉਹਨਾਂ ਦੇ ਲਹੂ ਲਹੂ ਸਾਰਾ ਕੁਛ, ਤੁਸੀਂ ਚੈੱਕ ਕਰਿਓ। ਤੇ ਬਈ ਕੁਛ ਦਿਨਾਂ ਬਾਅਦ ਬਸ ਗੱਲ ਠੰਡੀ ਪੈ ਜਾਂਦੀ ਹੈ ਤੇ ਜਿਹੜੀ ਹੁੰਦੀ ਹੈ Punjab Police Pakistan ਵਾਲੀ, ਉਹਨਾਂ ਕਣੀਓਂ ਇੱਕ video ਆਉਂਦੀ ਹੈ, ਉਹਦੇ ਵਿੱਚ ਆਖੀ ਜਾਂਦੇ ਹੁੰਦੇ ਆ ਵੀ ਸਾਡਾ ਹੀ ਰਾਜੀਨਾਮਾ ਹੋ ਗਿਆ ਪਾਕ Army ਨਾਲ, ਤੇ ਨਾਅਰੇ ਲਾ ਦਿੰਦੇ ਵੀ Pakistan, ਤੁਹਾਨੂੰ ਪਤਾ ਹੀ ਹੈ। ਵੈਸੇ ਤਾਂ ਸਭ ਨੂੰ ਪਤਾ ਹੀ ਸੀ ਵੀ ਹੋਣਾ ਤਾਂ ਹੀ ਸੀ ਵੀ Army ਦਾ ਤਾਂ ਉੱਥੇ ਕੀ ਕੋਈ ਕੁਛ ਕਰ ਲੂਗਾ। ਸਰਕਾਰਾਂ ਉੱਥੇ Army ਚਲਾਉਂਦੀਆਂ ਆਪਦੀ ਮਰਜ਼ੀ ਨਾਲ, ਜਿਹਨੂੰ ਮਰਜ਼ੀ ਉੱਥੋਂ ਦਾ ਪ੍ਰਾਈਮ ਮਿਨਿਸਟਰ ਬਣਾ ਦਿੰਦੀਆਂ, ਜਿਹਨੂੰ ਮਰਜ਼ੀ ਸਰਕਾਰ ਲਾਹ ਦਿੰਦੀਆਂ, ਉਹਦੀ ਗੱਦੀ ਤੋਂ ਲਾਹ ਦਿੰਦੇ ਉਹਨੂੰ। ਹੁਣ ਇਮਰਾਨ ਖਾਨ ਨਾਲ ਕਰਿਆ ਸੀ ਇਹਨਾਂ ਨੇ। ਇੱਥੋਂ ਤੱਕ ਕਿ ਇੱਕ ਨਾ youtuber ਹੈ, ਉਹ ਨਾ ਮਤਲਬ Army ਦੇ ਖਿਲਾਫ video ਪਾਉਂਦਾ, ਜਿਵੇਂ ਇਮਰਾਨ ਖਾਨ ਨੇ ਮਤਲਬ ਦੱਸਿਆ ਸੀ ਵੀ Army ਦੇ ਕੁਛ ਬੰਦੇ ਵੀ ਮੈਨੂੰ ਵੀ ਇੱਥੋਂ ਸਮਝ ਗਏ ਹੋ ਤੁਸੀਂ ਵੀ ਟਪਾਉਣਾ ਚਾਹੁੰਦੇ ਆ। ਤੇ ਚੱਲ ਇਮਰਾਨ ਖਾਨ ਤਾਂ ਵੱਡਾ ਬੰਦਾ ਆ ਗਿਆ, ਉਹਨੂੰ ਤਾਂ ਜ਼ਿਆਦਾ ਕੁਛ ਕਰ ਨਹੀਂ ਸਕੇ ਇਹ। ਤੇ ਜਿਹੜਾ youtuber ਹੈ Pakistan Army ਬਾਰੇ ਪੁੱਠਾ ਬੋਲਦਾ, ਪੁੱਠਾ ਤਾਂ ਕੀ ਸਹੀ ਬੋਲਦਾ ਉਹ। ਹੁਣ ਆਇਆ ਵੀ ਉਹ ਕਹਿੰਦਾ ਵੀ ਸਭ ਤੋਂ ਜ਼ਿਆਦਾ ਜਿਹੜੀ ਦੇਸ਼ ਦੀ ਆਮਦਨ ਆ ਸਾਰੀ ਤਾਂ Army 'ਤੇ ਲੱਗ ਜਾਂਦੀ ਹੈ, ਵੀ ਦੇਸ਼ ਦਾ ਵਿਕਾਸ ਕਿੱਥੋਂ ਹੋਵੇ। ਗੱਲਾਂ ਉਹਦੀਆਂ ਸੱਚੀਆਂ, ਪਰ ਉਹ ਹੁਣ Pakistan Army ਦਾ ਜਿਹੜਾ ਚੀਫ ਆ ਉਹਨੂੰ ਨਹੀਂ ਪਸੰਦ ਆਈਆਂ। ਉਹਨਾਂ ਨੇ video ਬਣਾ ਕੇ ਇੱਕ ਪਾਤੀ, ਉਹਨਾਂ ਨੇ ਕਹਿ ਤਾ ਵੀ ਜੇ ਤੂੰ ਕਦੇ ਵੀ Pakistan ਦੇ ਵਿੱਚ ਆਇਆ ਜਾਂ ਕਿਤੇ ਵੀ ਏਅਰਪੋਰਟ 'ਤੇ ਦਿਖ ਗਿਆ ਜਾਂ ਤੂੰ ਰੇਲਵੇ ਸਟੇਸ਼ਨ 'ਚ ਕਿਤੇ ਵੀ ਦਿਖ ਗਿਆ ਤਾਂ ਬਸ ਉਹ ਤੇਰਾ ਮਤਲਬ ਐਂਡ ਵਾਲਾ ਦਿਨ ਹੀ ਹੈ। ਇੱਥੋਂ ਤੱਕ ਕਿ ਸਾਰੇ ਜਿਹੜੇ police ਹੈ ਉਹਨਾਂ ਨੂੰ ਮਤਲਬ ਉਹਦੀ ਫੋਟੋ ਭੇਜਤੀ ਤੇ ਉਹ ਕਹਿੰਦੇ ਅਸੀਂ ਇਹ ਰਿਮਾਈਂਡ ਵੀ ਕਰਾਵਾਂਗੇ ਵਾਰੀ-ਵਾਰੀ ਸਮਾਂ ਆਉਣ 'ਤੇ ਵੀ ਤੁਸੀਂ ਭੁੱਲ ਨਾ ਜਾਇਓ ਕਿਤੇ ਇਹ ਬੰਦੇ ਨੂੰ। ਉਹਨੂੰ ਕਹਿੰਦਾ ਨਾ ਵੀ ਜੇ ਤੂੰ ਕਦੇ ਵੀ ਦਿਖਿਆ ਨਾ ਇੱਥੇ Pakistan ਦੀ ਧਰਤੀ 'ਤੇ ਤਾਂ ਲਾ ਲਈ ਹਿਸਾਬ। ਦੇਖ ਲਓ ਕਿਆ ਆਜ਼ਾਦੀ ਹੈ, ਬੰਦਾ ਬੋਲ ਵੀ ਨਹੀਂ ਸਕਦਾ ਤੇ ਨਾਲੇ ਬੋਲਦਾ ਵੀ ਸੱਚ ਸੀਗਾ ਤੇ ਰੀਸਾਂ ਕਰਨਗੇ ਆਪਣੇ ਦੇਸ਼ ਦੀਆਂ। ਵੈਸੇ ਮੈਂ ਕਿਸੇ ਮੁਲਕ ਨੂੰ ਮਾੜਾ ਨਹੀਂ ਆਖਦਾ ਹੁੰਦਾ, ਕਿਉਂਕਿ ਲੋਕਾਂ ਦੀ ਕੀ ਗਲਤੀ ਹੁੰਦੀ ਹੈ, ਮਾੜੀਆਂ ਸਰਕਾਰਾਂ ਹੁੰਦੀਆਂ ਤੇ ਜਾਂ ਜਿਹਨਾਂ ਦੇਸ਼ ਹੱਥ 'ਚ ਹੁੰਦਾ, ਸਭ ਨੂੰ ਪਤਾ। ਤੇ ਉਹਦੀ video ਵਿਚਾਰੇ ਦੀ ਹੁਣ ਕੱਲ੍ਹ ਦੀ ਆਈ ਜਾਂਦੀ ਹੈ, ਮਤਲਬ ਲੋਕਾਂ ਨੂੰ ਡਰਾ ਕੇ ਇਹ ਕੰਮ ਕਰਾਉਣਾ ਚਾਹੁੰਦੇ ਆ ਆਪਦਾ। ਹੁਣ ਜਦੋਂ ਇਲੈਕਸ਼ਨ ਹੋਇਆ ਸੀਗਾ ਉਦੋਂ ਵੀ ਇਹਨਾਂ ਨੇ ਲੋਕਾਂ ਨੂੰ ਬਹੁਤ ਡਰਾਇਆ ਧਮਕਾਇਆ। ਬਸ ਐਂ ਮੁੱਕ ਦੀ ਗੱਲ ਇਹ ਯਾਰ ਵੀ ਜੇ Army ਚਾਹੂਗੀ ਤਾਂ ਉੱਥੇ ਉਸੇ ਦੀ ਮਤਲਬ ਉਹੀ ਉੱਥੇ ਕੰਪਨੀ ਆਊਗੀ ਕਾਰਾਂ ਵਾਲੀ, ਉਹੀ ਉੱਥੇ ਬੰਦਾ ਕੰਮ ਕਰ ਸਕਦਾ, ਉਹੀ ਬੰਦਾ ਫੈਕਟਰੀ ਲਾ ਸਕਦਾ, ਇੱਥੋਂ ਤੱਕ ਉਹੀ ਬੰਦਾ ਸਰਕਾਰ ਚਲਾ ਸਕਦਾ। ਸਭ ਕੁਛ ਮਿਲਟਰੀ ਦੇ ਅੰਡਰ, ਉੱਥੋਂ ਦੀ ਜਿਹੜੀ Army ਹੈ ਉਹਨਾਂ ਅੰਡਰ ਹੈ।
ਸਭ ਨੂੰ ਪਤਾ। ਬਾਕੀ ਦੋਸਤੋ, ਹੁਣ ਇਹਨਾਂ ਨੇ ਆਪ ਸੁਧਾਰ ਕਰਨਾ, ਤਾਂ ਆਪਾਂ ਤਾਂ ਵੈਸੇ ਗੱਲਾਂ ਕਰ ਸਕਦੇ ਹਾਂ ਵੀ ਅੱਜ ਵੀ ਉਹਨਾਂ ਦੇ ਦੇਸ਼ ਵਿੱਚ ਇਹੋ ਜਿਹਾ ਕੁਛ ਹੁੰਦਾ ਜਿਹੜਾ ਨਹੀਂ ਹੋਣਾ ਚਾਹੀਦਾ। ਹੁਣ ਤਾਂ ਦੇਸ਼ ਬਹੁਤ ਗਾਂਹ ਦੀ ਗਾਂਹ ਲੰਘ ਗਏ, ਇਹਨਾਂ ਨੂੰ ਸਮੇਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ। ਇਹ ਤਾਂ ਨਜਾਇਜ਼ ਹੀ ਪਿੱਛੇ ਆਪਣੇ ਨਾਲੋਂ, ਨਜਾਇਜ਼ ਹੀ। ਮੈਂ ਇੱਕ ਦਿਨ ਦੱਸਿਆ ਵੀ ਜਾਂਦਾ ਸੀ, ਉਹ ਰਾੜ ਨਹੀਂ ਆਉਂਦੀ ਹੁੰਦੀ ਪਾਣੀ ਗਰਮ ਕਰਨ ਵਾਲੀ, ਸਪਰਿੰਗ ਜਿੰਗ ਹੁੰਦੀ ਜਿਹੜੀ, ਆਪਣੇ ਆ ਕੇ ਕਦੋਂ ਦੀ ਬੰਦ ਵੀ ਹੋਈ ਵੀ ਹੈ। ਇਹਨਾਂ ਦੇ ਕਿਸੇ youtuber ਨੇ ਪਾ ਰੱਖੀ ਸੀ ਅੱਗੇ ਜੀ ਇੱਕ ਰਾੜ ਆਈ ਆ, ਪਾਣੀ ਗਰਮ ਕਰਦੀ ਹੈ, ਸਾਰੇ ਟੱਬਰ ਹੋ ਕੇ ਦੇਖੀ ਜਾਵੇ ਉਹਦੇ ਬੇਲੀ ਬੁੱਲੀ ਅੱਗੇ ਵੇਹਣੇ ਗਰਮ ਕਰਦੀ ਹੈ ਕਿ ਨਹੀਂ ਇਹ। ਉਹਨੇ ਗਰਮ ਕਰਤਾ, ਕਹਿੰਦੇ ਜੀ ਕਮਾਲ ਦੀ ਚੀਜ਼ ਹੈ ਤਾਂ, ਰਾੜ ਧਰੋ ਪਾਣੀ 'ਚ, ਪਾਣੀ ਗਰਮ ਹੋ ਜਾਂਦਾ। <laughs> ਦੇਖ ਲਓ ਤੁਸੀਂ, ਆਪਣੇ ਚੀਜ਼ਾਂ ਕਦੋਂ ਦੀਆਂ ਆ ਕੇ ਬੰਦ ਹੋ ਗਈਆਂ। ਨਾਲੇ ਉਹ youtuber ਵੀ ਪੂਰਾ ਐ ਨਹੀਂ ਪੂਰਾ, ਮਤਲਬ ਪੂਰੇ ਸਬਸਕ੍ਰਾਈਬਰ ਆ ਉਹਦੇ, ਪਤਾ ਨਹੀਂ ਕੀ ਵਿਕਾਸ ਸ਼ਾਇਦ ਨਾਲ ਖਲੀਲ ਹੈ ਨਾ ਉਹਦਾ ਸ਼ਾਇਦ। ਵੇਖ ਲਓ ਤੁਸੀਂ ਵੀ ਕਿੰਨੇ ਪਿੱਛੇ ਆਪਣੇ ਨਾਲੋਂ। Pakistan ਦੇ ਵਿੱਚ ਤਾਂ ਇਹੋ ਜਿਹੀਆਂ ਬਾਹਲੀਆਂ ਚੀਜ਼ਾਂ, ਹੁਣ ਕਿਹਦੀ ਕਿਹਦੀ ਗੱਲ ਕਰੀਏ, ਇਹੋ ਜਿਹੀਆਂ ਵਾਧੂ video ਨਿਕਲ ਆਉਣਗੀਆਂ ਜਿਹ 'ਚ ਨੇ ਸੋਚ ਦਾ ਪਤਾ ਲੱਗਦਾ। ਹੁਣ ਉੱਥੋਂ ਦਾ ਇੱਕ youtuber ਹੈ, ਉਹਨੇ ਐਂ ਕਹਿ ਤਾ ਵੀ Pakistan ਦੇ ਵਿੱਚ ਜਿਹੜਾ ਪੜ੍ਹਾਈ ਵਾਲਾ ਸਿਸਟਮ ਹੈ ਕਮਜ਼ੋਰ ਹੈ, ਵਧੀਆ ਕਰਨ ਦੀ ਲੋੜ ਹੈ, ਅਤੇ ਲੋਕ ਉਹਨੂੰ ਆਖਣ ਲੱਗ ਗਏ ਤੁਹਾਡੇ ਦੇਸ਼ ਨੂੰ ਮਾੜਾ ਨਾ ਲੈ। ਦੇਖ ਲਓ, ਦੱਸੋ ਕੀ ਇਹਨਾਂ ਦੀ ਗੱਲ ਕਰ ਲੂਗਾ। ਸੋਚ ਇਹਨਾਂ ਦੀ ਐਂ ਹੋਈ ਪਈ ਹੈ ਨਾ, ਇੱਦੋਂ ਬਾਅਦ ਨਾ ਤਾਂ ਸੋਚਦੇ ਆ ਇਹ, ਸੋਚਣ ਵੀ ਕਿੱਥੋਂ ਯਾਰ, ਮਹਿੰਗਾਈ ਇੰਨੀ ਹੈ, ਮਹਿੰਗਾਈ ਨੇ ਮੱਤ ਮਾਰ ਰੱਖੀ ਹੈ। ਤੁਸੀਂ ਵੇਖ ਲਓ ਪੈਟਰੋਲ ਦੀ ਕੀ ਕੀਮਤ ਹੈ, ਡੀਜ਼ਲ ਦੀ ਕੀ ਕੀਮਤ ਆ, ਆਟਾ ਕੀ ਰੇਟ ਹੈ, ਸਭ ਕੁਛ ਹੀ ਮਹਿੰਗਾ ਇਹਨਾਂ ਦੇ, ਕੀ ਕਰਨ ਇਹ, ਮਜਬੂਰ ਹੋਏ ਪਏ ਆ। ਮੇਰੀ ਤਾਂ ਇਹੀ ਰਾਏ ਆ ਵੀ ਅੱਗੇ ਵਧੋ, ਸਾਨੂੰ ਵੇਖ ਕੇ ਅੱਗੇ ਵੱਧ ਇੰਡੀਆ ਨੂੰ, ਇੰਡੀਆ ਦਾ ਬਹੁਤ ਫਰਕ ਹੈ, ਤੁਸੀਂ ਵੇਖ ਲਓ, ਤੁਹਾਡੇ ਨਾਲੋਂ ਤਾਂ ਨਜਾਇਜ਼ ਹੀ ਫਰਕ ਹੈ। ਸਾਨੂੰ ਨਹੀਂ ਵੇਖਣਾ, ਕਿਸੇ ਹੋਰ ਨੂੰ ਵੇਖ ਲਓ, ਅਫਗਾਨਿਸਤਾਨ ਨੂੰ ਵੇਖ ਲਓ, ਉਹਨੇ ਆਪਦੇ ਆਪ 'ਚ ਕਿੰਨਾ ਚੇਂਜ ਕਰਿਆ। ਤੁਸੀਂ ਵੇਖ ਲਓ ਡਾਲਰ ਦੀ ਕੀਮਤ ਦਾ ਕਿੰਨਾ ਜ਼ਿਆਦਾ ਫਰਕ ਪਿਆ। ਜਿਹੜੇ ਦੇਸ਼ ਨੇ ਤਰੱਕੀ ਕਰਨੀ ਉਹ ਕਰ ਲੈਂਦਾ, ਜਿਹਨੇ ਨਹੀਂ ਕਰਨੀ ਉਹਨੇ ਨਹੀਂ ਕਰਨੀ। ਇਹ ਤਾਂ ਨਿੱਕੀ ਮੋਟੀ ਗੱਲ 'ਤੇ ਲੜਨ ਨੂੰ ਤਿਆਰ ਹੋ ਜਾਂਦੇ ਆ, ਆਪਸ 'ਚ ਹੀ ਲੜੀ ਜਾਂਦੇ ਆ। ਚਲੋ ਦੋਸਤੋ, ਹੁਣ ਇਹ ਤਾਂ ਰੱਬ ਆਸਰੇ ਹੀ ਹੈ, ਦੇਖੋ ਇਹਨਾਂ ਦਾ ਕੀ ਬਣਦਾ। ਹੁਣ ਕਈ ਦਿਨਾਂ ਦੀ video ਆਈ ਜਾਂਦੀਆਂ ਸੀ ਇਹ, ਫਿਰ ਮੈਂ ਚੰਗੀ ਤਰ੍ਹਾਂ ਵੇਖਿਆ ਕੀ ਸਿਸਟਮ ਹੈ ਸਾਰਾ, ਅਤੇ ਫਿਰ ਮੈਂ ਚੱਲ ਅੱਜ ਤੁਹਾਨੂੰ ਸੁਣਾਉਣੇ ਆ ਅਤੇ ਤੁਸੀਂ ਵੇਖ ਹੀ ਲਓ, ਬਾਕੀ ਤੁਸੀਂ ਆਪ ਵੀ ਸੁਣਦੇ ਹੋਵੋਗੇ, ਪਰ ਕਈਆਂ ਤੱਕ ਨਹੀਂ ਇਹ ਚੀਜ਼ ਪਹੁੰਚਦੀ, ਮੈਂ ਚੱਲ ਥੋੜ੍ਹਾ ਜਿਹਾ ਦੱਸ ਦਿੰਦੇ ਚੰਗੀ ਤਰ੍ਹਾਂ। ਓਕੇ ਦੋਸਤੋ, video ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਬੜੀ ਮਿਹਨਤ ਲੱਗਦੀ ਹੈ। ਕੱਲ੍ਹ ਨੂੰ ਮਿਲਦੇ ਹਾਂ ਨਵੀਂ video ਨਾਲ। Okay, bye bye.